ਉਹ ਸ਼ੇਰ ਹੈ ਕਿ ਜਨਾਨੀ ਦਾ ਜੋਬਨ 30 ਵਰ੍ਹੇ ਤੇ ਬਲਦ ਵਗੇ 9 ਸਾਲਾ, ਮਰਦ ਤੇ ਘੋੜਾ ਬੁੱਢੇ ਨਹੀਂ ਹੁੰਦੇ, ਜਿਉਂ ਜਿਉਂ ਮਿਲੇ ਮਸਾਲਾ। ਬਾਈ ਪਾਲੀ, ਮੈਂ ਇਹਨਾਂ ਨੂੰ ਸੁਣਦਾ ਰਿਹਾ, ਇਹ ਅੱਜ ਵੀ ਉਸੇ ਤਰਜ਼ 'ਚ ਹੀ ਹੈ। ਜਦੋਂ ਮੈਂ ਵੇਖਣਾ, ਇਹਨਾਂ ਤੇ ਨਵਾਂ ਵਾਰ ਹੀ ਆਉਂਦਾ ਇਹਨਾਂ ਤੇ। ਬਹੁਤ ਪਿਆਰੇ ਮੇਰੇ ਵੱਡੇ ਭਾਈ ਨੇ, ਆਓ ਸੁਣੋ।
ਬਹੁਤ ਬਹੁਤ ਧੰਨਵਾਦ ਭਿੰਦੇ ਸ਼ਾਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਖਿਆਲ ਹੈ ਵੀ ਸ਼ਾਮ ਵੀ ਪੈ ਗਈ ਤੇ ਹੋਰ ਕੋਈ ਕਲਾਕਾਰ ਤਾਂ ਨਹੀਂ ਰਹਿੰਦਾ ਬਾਈ? ਚਲੋ, ਮੇਰੇ ਖਿਆਲ 'ਚ ਮੈਂ ਲਾਸਟ ਹੀ ਹਾਂ ਨਾ। ਬਹੁਤ ਵਧੀਆ ਉਪਰਾਲਾ ਕੀਤਾ ਬਾਈ ਚਮਕੌਰ ਨੇ। ਠੰਡ ਵੀ ਅੱਜ ਘੱਟ ਸੀ, ਕੱਲ੍ਹ ਬਹੁਤ ਠੰਡ ਸੀ। ਸੋ ਸਾਰੇ ਮਿੱਤਰ ਪਿਆਰੇ ਆ, ਬਾਈ ਗੁਰਸੇਵਕ, ਸਾਡੇ ਖੋਖਰ ਵਾਲੇ ਬਾਈ ਜੀ, ਬਾਈ ਜੀ ਕੋਟਲੀ ਵਾਲੇ, ਸਾਡੇ ਜਮਲਾ ਸਾਹਿਬ ਬਹੁਤ ਹੀ ਸਤਿਕਾਰਯੋਗ, ਤੇ ਮੇਰੇ ਪਾਪਾ ਜੀ ਦੀ ਭੂਆ ਦਾ ਪੜੋਤਾ, ਅੱਜ ਸਾਡੇ ਪੁਰਾਣੇ ਰਿਸ਼ਤੇਦਾਰ, ਅਸੀਂ ਬੜੇ ਚਿਰਾਂ ਬਾਅਦ ਬਾਈ ਸੁਖਦੇਵ, ਦੂਜਾ ਨਾਂ ਇਹਦਾ ਸੀਗਾ ਸੱਤੂ, ਮੈਂ ਨਾਂ ਭੁੱਲ ਗਿਆ, ਭੌਂਦੂ। ਬੜੇ ਚਿਰਾਂ ਬਾਅਦ ਅਸੀਂ ਇਕੱਠੇ ਖੇਡਦੇ ਹੁੰਦੇ ਸੀ। ਸੋ ਬਾਈ, ਇੱਕ ਗੀਤ ਨਾਲ ਆਪਾਂ ਫਿਰ ਮੇਰਾ ਖਿਆਲ ਵੀ ਮੇਲਾ ਸਮਾਪਤ ਕਰ ਦਈਏ ਨਾ। ਯਾਰ ਹੁੰਦੇ ਆ ਸਿਰਹਾਣੇ ਵੀ ਬੰਦੂਕ ਵਰਗੇ। ਹਾਂਜੀ। ਜਸਪਾਲ ਜੱਸੀ, ਉਹਨੇ ਜਮਾਂ ਸਹੀ ਗੱਲ ਕੀਤੀ। ਮਾਝੀ ਦੀਏ ਮੋਮਬੱਤੀਏ ਗੀਤ ਮੈਂ ਲਿਆ। ਇੱਕ ਫਿਲਮ ਦੇ ਵਿੱਚ ਸੁਰਿੰਦਰ ਸ਼ਿੰਦੇ ਨੇ ਤੇ ਸਰਬਜੀਤ ਕੋਕੇ ਵਾਲੀ ਨੇ ਗਾਇਆ ਸੀ, ਉਹ ਗ੍ਰਾਮ 'ਚ ਗਾਇਆ ਸੀ। ਵਿੱਚ ਤੇ ਇਹਦੀ ਜਿਹੜੀ ਕੰਪੋਜੀਸ਼ਨ ਬਣਾਈ, ਮੈਂ ਬਣਾਈ। ਮੈਂ ਤੇ ਬਲਕਾਰ ਸਿੱਧੂ ਇੱਕ ਪ੍ਰੋਗਰਾਮ ਤੇ ਇਕੱਠੇ ਹੋ ਗਏ। ਉਹਨੇ ਪਤੰਦਰ ਨੇ ਜਿਹੜੀ ਕੁੜੀ ਮੇਰੇ ਨਾਲ ਗਾਉਂਦੀ ਸੀ, ਦੂਜੇ ਦਿਨ ਹੀ ਉਹਨੂੰ ਪੱਟ ਕੇ ਲੈ ਗਿਆ। ਉਹ ਤੋਂ ਲਿਖਾ ਲਖੂ ਕੇ ਤੇ 2 ਮਹੀਨਿਆਂ 'ਚ ਉਹਨੇ ਅਖਾੜਾ ਵੀ ਕਰਤਾ। ਚਲੋ, ਵਧਾਈਆਂ ਉਹਨੂੰ, ਬਹੁਤ ਵਧੀਆ ਚੱਲਿਆ, ਕੋਈ ਗੱਲ ਨਹੀਂ। ਆਪਾਂ ਭਰਾ ਹੈ, ਜਿਸ ਨੇ ਵੀ ਵਧੀਆ ਗਾਇਆ ਔਰ ਚੰਗਾ ਗਾਇਆ। ਸੋ ਚਮਕੌਰ ਦੇ ਲਈ ਸਾਰੇ ਤਾੜੀਆਂ ਮਾਰ ਦਿਓ। ਇੱਕ ਸਥਾਈ ਅੰਤਰਾ Chann Badli Ohle, ਉਸ ਤੋਂ ਬਾਅਦ ਨਾਲ ਦੀ ਨਾਲ ਯਾਰ ਹੁੰਦੇ ਸਿਰਹਾਣੇ ਵੀ ਬੰਦੂਕ। Chann Badli Ohle, ਮੇਰਾ ਦਿਲ ਕਿਉਂ ਡੋਲੇ, ਅਸੀਂ ਕਿਉਂ ਕਰ ਬੈਠੇ ਇਹ ਵਣਜ ਅਵੱਲੇ। Chann Badli Ohle, ਮੇਰਾ ਦਿਲ ਕਿਉਂ ਡੋਲੇ? ਯਾਰ ਹੈਲੋ ਯਾਰ, ਸਾਜ਼ਾਂ ਦੀ ਆਵਾਜ਼ ਮੈਨੂੰ ਲੱਗਦਾ ਜ਼ਿਆਦਾ ਕਰ ਲਈ ਬਾਈ, ਘੱਟ ਕਰੋ ਯਾਰ ਪਤੰਦਰੋ, ਮੈਨੂੰ ਨਹੀਂ ਸੁਣਦਾ ਤੇ ਬਾਹਰ ਤਾਂ ਸੁਣੂਗਾ। ਸਲੋ ਕਰ ਦਿਓ। Chann Badli Ohle, ਫਿਰ ਦਿਲ ਕਿਉਂ ਡੋਲੇ? Chann Badli Ohle, ਫਿਰ ਦਿਲ ਕਿਉਂ ਡੋਲੇ? ਅਸੀਂ ਕਿਉਂ ਕਰ ਬੈਠੇ ਇਹ ਵੰਡ ਅਵੱਲੇ? Chann Badli Ohle, ਫਿਰ ਦਿਲ ਕਿਉਂ ਡੋਲੇ? ਯਾਰ ਬਾਈ, ਗੱਲ ਇਹ ਆ ਵੀ ਜਦੋਂ ਮੈਂ ਗਾਉਣਾ ਨਾ, ਉਦੋਂ ਸਲੋ ਕਰ ਲਿਆ। ਓਕੇ, ਇਕੋ ਬੰਦ ਕਰ ਦੇ ਭਰਾਵਾ, ਇਕੋ ਆ ਯਾਰ ਬਿਮਾਰੀਆਂ। ਇਹ ਦਸੀ ਤੇ ਮੈਂ ਇੱਕੋ ਜਿਹੀ ਹੈ, ਬੇਸ ਵੀ ਘੱਟ ਕਰ। ਆ ਮੇਰੇ ਭਤੀਜੇ ਵੱਲੋਂ ਬੁਰਜ ਹਨੂਮਾਨਗੜ੍ਹ, ਬਾਈ ਸੁਖਦੇਵ ਸਿੰਘ, ਉਹਨਾਂ ਵੱਲੋਂ ਬਹੁਤ ਸਾਰਾ ਮਾਣ। ਹਰਵਿੰਦਰ ਸਿੰਘ, ਭੁਪਿੰਦਰ ਸਿੰਘ ਚਹਿਲ, ਬੁਰਜ ਹਨੂਮਾਨਗੜ੍ਹ। ਲੋ ਬਾਈ। ਕਿਉਂ ਲੜੀਆਂ ਅੱਖੀਆਂ, ਕਿਉਂ ਪਏ ਯਾਰਾਨੇ? ਜੱਗ ਪੁੱਛਦਾ ਚੰਦਰਾ, ਕੀ ਕਰਾਂ ਬਹਾਨੇ? ਕਿਉਂ ਲੜੀਆਂ ਅੱਖੀਆਂ, ਕਿਉਂ ਪਏ ਯਾਰਾਨੇ? ਜੱਗ ਪੁੱਛਦਾ ਚੰਦਰਾ, ਕੀ ਕਰਾਂ ਬਹਾਨੇ? ਲੁੱਟ ਲਏ ਨੇ ਚਲਾਕਾਂ, ਅਸੀਂ ਦਿਲ ਦੇ ਭੋਲੇ। Chann Badli Ohle, ਮੇਰਾ ਦਿਲ ਕਿਉਂ ਡੋਲੇ? Chann Badli Ohle, ਮੇਰਾ ਦਿਲ ਕਿਉਂ ਡੋਲੇ?